ਵੱਡੀਆਂ ਵੱਡੀਆਂ ਪ੍ਰੋਬਲਮ ਆ ਜਾਂਦੀਆਂ। ਮਹਾਰਾਜ ਸਿਖਾ ਕੇ ਗਏ ਕਿ ਪੁੱਤਰ, ਐਡੀ ਵੱਡੀ ਮੁਸੀਬਤ ਆ ਜੇ ਕਿ ਤੁਹਾਡਾ ਘਰ ਵੀ ਢਹਿ ਜੇ, ਤੁਹਾਡੇ ਪੁੱਤਰ ਵੀ ਦੁਨੀਆ ਤੋਂ ਚਲੇ ਜਾਣ, ਤੁਹਾਡੇ ਪਾਉਣ ਨੂੰ ਕੋਈ ਬਸਤਰ ਵੀ ਨਾ ਰਹਿ ਜੇ, ਤੁਹਾਡੇ ਖਾਣ ਨੂੰ ਰੋਟੀ ਨਾ ਰਹਿ ਜੇ, ਫੇਰ ਵੀ ਕਿਤੇ ਰੱਬ ਨੂੰ ਗਾਲ ਨਾ ਦਿਓ, ਸਗੋਂ ਆਖਿਓ ਮਿੱਤਰ ਪਿਆਰੇ ਨੂੰ ਪਿਆਰੇ ਹਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਹਾਲ ਯਾਰੜੇ ਦਾ ਸਾਨੂੰ ਸੱਥਰ, ਯਾਰੜੇ ਦਾ ਸਾਨੂੰ ਭੱਠ ਖੇੜਿਆਂ ਦਾ, ਮਿੱਤਰ ਪਿਆਰੇ ਨੂੰ ਪਿਆਰੇ ਨੂੰ ਹਾਲ ਹਾਲ ਮੁਰੀਦਾਂ।